ਸੁਰਜੀਤ ਸਿੰਘ। ਸੋ ਅਸੀਂ ਤੁਹਾਨੂੰ ਇਸ ਪ੍ਰੋਗਰਾਮ ਦੀ ਥੋੜ੍ਹੀ ਥੋੜ੍ਹੀ ਜਾਣਕਾਰੀ ਦਿੰਦੇ ਰਵਾਂਗੇ। ਬਸ ਤੁਹਾਡੇ ਅੱਗੇ ਇੱਕੋ ਹੀ ਗੁਜ਼ਾਰਿਸ਼ ਹੈ ਕਿ ਆਰਾਮ ਦੇ ਨਾਲ ਬੈਠ ਕੇ ਸੁਣੋ ਔਰ ਉਸ ਗੱਲਾਂ ਨੂੰ ਧਿਆਨ ਦੇ ਨਾਲ ਸੁਣੋ ਤਾਂ ਕਿ ਮੈਂ ਰਿਕੁਐਸਟ ਕਰਦਾ ਗੁਰਜੀਤ ਜੀ ਕਿ ਪਲੀਜ਼ ਮਾਈਕ ਤੇ ਆਓ ਤੇ ਕੰਮ ਸ਼ੁਰੂ ਕਰੋ।
ਭੇਜਾਂਗੇ ਜੀ।
ਇੱਕ ਫੋਟੋ ਰੱਖੀ ਸ਼ਿਲਪਾ ਸ਼ੈਟੀ ਜੀ, ਕਿਉਂਕਿ ਸਕੂਲੀ ਬੱਚਿਆਂ ਨੇ ਫਰਮਾਇਸ਼ ਕੀਤੀ ਸੀ ਨਿੱਝਰ ਸਾਹਿਬ ਨੂੰ ਕਿ ਅਸੀਂ ਵੀ ਇੱਥੇ ਰਹਿੰਦੇ ਹੋਏ, ਧੂਰੀ ਵਿੱਚ ਰਹਿੰਦੇ ਹੋਏ ਅਸੀਂ ਬਾਲੀਵੁੱਡ ਦੇ ਅਦਾਕਾਰਾਂ ਨੂੰ ਕੀ ਮਿਲ ਸਕਦੇ ਹਾਂ।
DDS News channel ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹਰਬੰਸ ਸਿੰਘ ਧੂਰੀ। ਅੱਜ ਅਸੀਂ ਮੌਜੂਦ ਹਾਂ ਲੱਡੇ ਦੇ ਇੱਕ ਸੈਫਰਨ ਫਾਰਮ ਦੇ ਵਿੱਚ, ਜਿੱਥੇ ਸੁਰਿੰਦਰ ਸਿੰਘ ਨਿੱਝਰ ਜੀ ਵੱਲੋਂ ਇੱਕ ਅੱਖਾਂ ਦਾ ਵਿਸ਼ਾਲ ਕੈਂਪ ਦਾ ਆਯੋਜਨ ਕੀਤਾ ਗਿਆ ਹੈ। ਬੜੀ ਸੰਖਿਆ ਦੇ ਵਿੱਚ ਪਿੰਡਾਂ ਦੇ ਵਿੱਚੋਂ ਲੋਕ ਆ ਰਹੇ ਨੇ ਕਿ ਤੁਸੀਂ ਦੇਖ ਸਕਦੇ ਹੋ, ਹਰ ਇੱਕ ਨੂੰ ਇੱਕ ਅੱਖਾਂ ਜ਼ਰੂਰ ਦੇਖਣ ਦਾ ਮਿਲ ਰਿਹਾ ਹੈ। ਇਹੋ ਜਿਹਾ ਕੰਮ ਸ਼ਾਇਦ ਪਹਿਲੀ ਵਾਰੀ ਧੂਰੀ ਦੇ ਵਿੱਚ ਲੱਗਿਆ ਹੈ। ਸਾਡੇ ਨਾਲ ਮੌਜੂਦ ਨੇ ਪ੍ਰਧਾਨ ਜੀ ਖਾਲਸਾ ਜੀ, ਆਇਓ। ਤੇ ਪ੍ਰਧਾਨ ਜੀ, ਅੱਜ ਕੈਂਪ ਦਾ ਕੀ ਕਹੋਗੇ?
ਸਾਰਿਆਂ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ। ਮੈਂ ਪਰਮਜੀਤ ਸਿੰਘ ਭਿੰਦੀ ਧੂਰੀ ਤੋਂ। ਅੱਜ ਬਹੁਤ ਵੱਡੀ ਖੁਸ਼ੀ ਦੀ ਗੱਲ ਆ ਕਿ ਸਾਡੇ ਸਰਦਾਰ ਸੁਰਿੰਦਰ ਸਿੰਘ ਨਿੱਝਰ ਜੀ ਵੱਲੋਂ ਜਿਹੜਾ ਕੈਂਪ ਲੱਗ ਰਿਹਾ, ਬਹੁਤ ਵੱਡਾ ਕੰਮ ਹੋਇਆ, ਲੋਕਾਂ ਦਾ ਬਹੁਤ ਜ਼ਿਆਦਾ ਵੱਡਾ ਭਲਾ ਹੋਣਾ ਇਹਦੇ ਵਿੱਚ। ਪਹਿਲਾਂ ਜਿੱਦਾਂ ਕਿ ਆਪਣੇ ਸਾਰੇ ਸ਼ਹਿਰ ਵਾਸੀਆਂ ਨੂੰ ਪਤਾ ਕਿ ਇਹਨਾਂ ਨੇ ਬਹੁਤ ਵੱਡੀ ਸੇਵਾ ਨਿਭਾਈ ਆ, ਇੱਕ ਅਲਟਰਾਸਾਊਂਡ ਮਸ਼ੀਨ ਦਿੱਤੀ ਆ ਸਰਕਾਰੀ ਹਸਪਤਾਲ। ਉਸ ਤੋਂ ਬਾਅਦ ਇਹਨਾਂ ਨੇ ਹੁਣ ਆਹ ਕੈਂਪ ਲਾ ਕੇ ਜ਼ਰੂਰਤਮੰਦਾਂ ਦੀਆਂ ਜ਼ਰੂਰਤਾਂ ਪੂਰੀਆਂ ਕਰਨਗੇ। ਸੋ ਅਸੀਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਪ੍ਰਧਾਨ ਜੀ, ਇਹ ਇਸ ਤਰ੍ਹਾਂ ਦਾ ਮਤਲਬ ਪਹਿਲਾ ਕੈਂਪ ਹੈ ਜੀ ਇਹ?
ਨਹੀਂ, ਧੂਰੀ ਦੇ ਵਿੱਚ ਪਹਿਲਾ ਪਹਿਲਾ ਜੀ ਆਪਣੇ, ਪਰ ਆਲਰੇਡੀ ਇੱਥੇ 11 ਕੈਂਪ ਲੱਗ ਚੁੱਕੇ ਹੈ। ਇਹ ਹੁਣ 12ਵਾਂ ਕੈਂਪ ਹੈ ਜੀ।
ਅੱਜ ਜਿਹੜੇ ਮਤਲਬ ਆਉਣ ਵਾਲੇ ਮਰੀਜ਼ ਨੇ, ਉਹਨਾਂ ਲਈ ਮਤਲਬ ਕੀ ਖਾਸ ਹੈ?
ਆਉਣ ਵਾਲੇ ਮਰੀਜ਼ਾਂ ਲਈ ਜਿੱਦਾਂ ਕਿ ਅੱਖਾਂ ਦੀ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਹੋਊਗੀ, ਕਿਸੇ ਨੂੰ ਲੈਂਜ ਪੈਂਦੇ ਆ, ਕਿਸੇ ਨੂੰ ਐਨਕਾਂ ਲੱਗਦੀਆਂ ਜਾਂ ਆਪਰੇਸ਼ਨ ਹੁੰਦੇ ਆ, ਉਹ ਸਾਰੇ ਫ੍ਰੀ ਆਫ ਕੋਸਟ ਹੋਣਗੇ, ਕੋਈ ਪੈਸਾ ਨਹੀਂ ਲੱਗਣਾ। ਵੀਲ ਚੇਅਰ ਵਗੈਰਾ ਹੈਂਡੀਕੈਪ ਨੇ ਜੋ ਉਹਨਾਂ ਨੂੰ ਦਿੱਤੀਆਂ ਜਾਣਗੀਆਂ, ਟਰਾਈਸਾਈਕਲ ਦਿੱਤੇ ਜਾਣਗੇ, ਜ਼ਰੂਰਤਮੰਦ ਲੜਕੀਆਂ ਨੇ ਜੋ ਉਹਨਾਂ ਨੂੰ ਸਿਲਾਈ ਮਸ਼ੀਨਾਂ ਦਿੱਤੀਆਂ ਜਾਣਗੀਆਂ।
ਅਕਾਲੀ ਦਲ ਦੇ ਪ੍ਰਧਾਨ ਜੀ ਜਸਵਿੰਦਰ ਸਿੰਘ ਖਾਲਸਾ ਜੀ। ਪ੍ਰਧਾਨ ਜੀ, ਅੱਜ ਕੈਂਪ ਲੱਗਿਆ ਸਰਦਾਰ ਨਿੱਝਰ ਸਿੰਘ ਜੀ ਵੱਲੋਂ, ਕੀ ਕਹਿਣਾ ਚਾਹੋਗੇ?
ਅਸੀਂ ਇੱਥੇ ਪਹਿਲਾਂ ਤਾਂ ਸਾਰੇ ਮੀਡੀਆ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਬਾਕੀ ਸੰਗਤ ਦਾ ਸਾਰੀ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਅਸੀਂ ਫਿਰ ਸਰਦਾਰ ਨਿੱਝਰ ਸਿੰਘ ਜੀ, ਜਿਹੜੇ ਸਾਡੇ ਹਲਕੇ ਨੂੰ ਚਾਰ ਚੰਦ ਲਾ ਰਹੇ ਨੇ, ਅਸੀਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਤੇ ਬਹੁਤ ਜ਼ਿਆਦਾ ਜਿਹੜਾ ਇੰਨਾ ਉੱਦਮ ਕੀਤਾ, ਬਹੁਤ ਜ਼ਿਆਦਾ ਸਾਡੇ ਨਾਲ ਜਿੱਦਾਂ ਦੀ 20 ਤਰੀਕ ਦੀ ਮੀਟਿੰਗ ਹੋਈ ਆ, ਅਸੀਂ ਘਰ ਘਰ ਜਾ ਕੇ ਸਾਰਿਆਂ ਨੂੰ ਸੰਦੇਸ਼ ਦਿੱਤਾ ਲੋਕਾਂ ਨੂੰ ਵੀ ਭਾਈ ਉੱਥੇ ਫ੍ਰੀ ਕੈਂਪ ਲੱਗਿਆ ਹੋਇਆ, ਸਰਦਾਰ ਨਿੱਝਰ ਸਿੰਘ ਜੀ ਸੇਵਾ ਕਰ ਰਹੇ ਨੇ ਤੇ ਮਸ਼ੀਨਾਂ ਸਿਲਾਈ ਵੰਡੀਆਂ ਜਾਣਗੀਆਂ, ਟਰਾਈਸਾਈਕਲ ਸਾਈਕਲੀਆਂ ਵੰਡੀਆਂ ਜਾਣਗੀਆਂ ਤੇ ਕੀ ਕਹਿੰਦੇ ਨੇ ਲੈਂਚ ਫ੍ਰੀ, ਕੋਈ ਟਾਂਕਾ ਨਹੀਂ, ਕੋਈ ਚੀਰਾ ਨਹੀਂ। ਵੀ ਇੱਥੇ ਹੱਦ ਤੋਂ ਵੱਧ ਘੱਟੋ ਘੱਟ ਇੱਥੇ ਹੋ ਗਿਆ ਜੀ 10-20 ਹਜ਼ਾਰ ਬੰਦੇ ਦਾ ਇਕੱਠ ਦੇ ਵਿੱਚ ਬਹੁਤ ਜ਼ਿਆਦਾ। ਅਸੀਂ ਇਹੀ ਬੇਨਤੀ ਕਰਦੇ ਹਾਂ, ਸਰਦਾਰ ਨਿੱਝਰ ਜੀ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਵੀ ਗੱਲ ਸੁਣੋ, ਪੈਸੇ ਵਾਲਾ ਤਾਂ ਹਰ ਇੱਕ ਹੀ ਹੋ ਸਕਦਾ, ਪਰ ਦਾਨ ਕਰਨ ਜਿਗਰਾ ਕਿਸੇ ਦਾ ਹੀ ਹੋ ਸਕਦਾ, ਪਰ ਜਿਗਰੇ ਤੋਂ ਬਿਨਾਂ 2 ਰੁਪਈਏ ਨਹੀਂ ਲੱਗਦੇ। ਅਸੀਂ ਉਹਨਾਂ ਦਾ ਇੰਨੇ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਵੀ ਦੇਖੋ ਜਿਹੜਾ ਐਡਾ ਵੱਡਾ ਉੱਦਮ ਕੀਤਾ ਹੈ, ਬਹੁਤ ਹੀ ਜ਼ਿਆਦਾ ਪਬਲਿਕ ਦੀ ਸੇਵਾ ਕਰ ਰਹੇ ਨੇ। ਉਹਨਾਂ ਨੂੰ ਪਰਮਾਤਮਾ ਖੁਸ਼ੀਆਂ ਬਖਸ਼ੇ, ਉਹਨਾਂ ਨੂੰ ਉਹਨਾਂ ਦੀ ਕਮਾਈ ਦੇ ਵਿੱਚ ਬਰਕਤਾਂ ਪਾਵੇ ਮਹਾਰਾਜ, ਜਿਨ੍ਹਾਂ ਨੇ ਐਡਾ ਉੱਦਮ ਕਰਕੇ ਸਾਡੀ ਧੂਰੀ ਨੂੰ ਚਾਰ ਚੰਦ ਲਾਏ ਨੇ।
ਮਾਰਕੀਟ ਕਮੇਟੀ ਦੇ ਚੇਅਰਮੈਨ ਔਰ ਪਾਰਟੀ ਦੇ ਬਹੁਤ ਹੀ ਸੀਨੀਅਰ ਆਗੂ ਸਰਦਾਰ ਰਾਜਵੰਤ ਸਿੰਘ ਘੁੱਲੀ ਜੀ, ਜੋ ਕਿ ਇੱਕ ਜਾਣੀ ਪਛਾਣੀ ਹਸਤੀ ਨੇ ਧੂਰੀ ਸ਼ਹਿਰ ਦੇ ਵਿੱਚ। ਬਹੁਤ ਅੱਛਾ ਇਹਨਾਂ ਨੇ ਹੁਣ ਤੱਕ ਕੰਮ ਕੀਤਾ ਹੈ ਤੇ ਅੱਜ ਵੀ ਕੈਂਪ ਦੇ ਵਿੱਚ ਪਹੁੰਚੇ ਨੇ। ਇਹਨਾਂ ਨਾਲ ਗੱਲ ਕਰਦੇ ਹਾਂ। ਸਰਦਾਰ ਜੀ, ਅੱਜ ਕੈਂਪ ਲੱਗਿਆ ਬਹੁਤ ਵੱਡਾ ਅੱਖਾਂ ਦਾ, ਇਹਦੇ ਬਾਰੇ ਤੁਸੀਂ ਕੀ ਕਹੋ?
ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਸੀਐਮ ਭਗਵੰਤ ਮਾਨ ਜੀ ਦੇ ਹਲਕਾ ਧੂਰੀ ਦੇ ਵਿੱਚ ਉਹਨਾਂ ਨੇ ਚੋਣ ਲੜੀ ਹੈ। ਉਹਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਬੜੀ ਵੱਡੀ ਗਿਣਤੀ ਵਿੱਚ ਲੋਕ ਇੱਥੇ ਆਏ ਨੇ, ਕਿਉਂਕਿ ਅੱਜ ਬਹੁਤ ਵੱਡਾ ਇੱਕ ਅੱਖਾਂ ਦਾ ਕੈਂਪ, ਟਰਾਈਸਾਈਕਲ, ਵੀਲਚੇਅਰ, ਜਿਹੜੇ ਕੰਨਾਂ 'ਚ ਲਾਉਣ ਵਾਲੀਆਂ ਮਸ਼ੀਨਾਂ, ਸਿਲਾਈ ਮਸ਼ੀਨਾਂ, ਇਸੇ ਤਰ੍ਹਾਂ ਬਹੁਤ ਤਰ੍ਹਾਂ ਦੀਆਂ ਜਿਹੜੀਆਂ ਲੋੜਵੰਦ ਚੀਜ਼ਾਂ ਨੇ ਲੋਕਾਂ ਨੂੰ ਦਿੱਤੀਆਂ ਜਾ ਰਹੀਆਂ ਨੇ। ਸੋ ਅੱਜ ਬੜੀ ਆਸ ਰੱਖ ਕੇ ਲੋਕ ਇੱਥੇ ਆਏ ਨੇ, ਕਿਉਂਕਿ ਪੂਰੇ ਸਮੁੱਚੇ ਲੋਕਾਂ ਨੂੰ, ਜਿਹੜੇ ਪੰਜਾਬ ਦੇ ਲੋਕ ਨੇ, ਉਹਨਾਂ ਨੂੰ ਭਰੋਸਾ ਹੈ ਸੀਐਮ ਸਾਹਿਬ ਤੇ। ਉਹਨਾਂ ਦੇ ਕਹਿਣੀ ਤੇ ਕਥਨੀ 'ਚ ਕੋਈ ਫਰਕ ਨਹੀਂ। ਅੱਜ ਉਹ ਲੋਕਾਂ ਦਾ ਜਿਹੜੇ ਮੁੱਦੇ ਨੇ, ਉਹ ਉਹਨਾਂ ਤੇ ਕੰਮ ਕਰਦੇ ਨੇ ਕਿ ਲੋਕ, ਜਨਤਾ ਕੀ ਚਾਹੁੰਦੀ ਹੈ। ਪੁਰਾਣੀਆਂ ਸਰਕਾਰਾਂ ਵਾਂਗ ਇਹ ਨਹੀਂ ਕਿ ਲੋਕਾਂ ਨੂੰ ਅੱਜ ਚਾਹੀਦਾ ਕੁਛ ਤੇ ਦੇ ਅਸੀਂ ਕੁਛ ਹੋਰ ਰਹੇ ਹਾਂ। ਇਸੇ ਤਰ੍ਹਾਂ ਉਹਨਾਂ ਨੇ ਪੂਰੇ ਪੰਜਾਬ ਦੇ ਵਿੱਚ ਸਿਹਤ ਪੱਖੋਂ ਅੱਛੇ ਹਸਪਤਾਲ, ਮੁਹੱਲਾ ਕਲੀਨਿਕਾਂ, ਅੱਛੇ ਸਕੂਲ, ਸਕੂਲ ਆਫ ਐਮੀਨੈਂਸ, ਬੜਾ ਵੱਡੀ ਗਿਣਤੀ 'ਚ ਲੋਕਾਂ ਨੂੰ ਰੁਜ਼ਗਾਰ ਦਿੱਤਾ। ਬੜੀ ਵੱਡੀ ਗਿਣਤੀ ਸਾਡੇ ਧੂਰੀ ਡਿਵੈਲਪਮੈਂਟ ਕਰਾਈ, ਜਿਹੜੀ ਲੋਕਾਂ ਦੀ ਬੜੀ ਲੰਮੇ ਸਮੇਂ ਤੋਂ ਧੂਰੀ ਹਲਕੇ ਦੀਆਂ ਮੰਗਾਂ ਸੀ, ਉਹ ਪੂਰੀਆਂ ਕਰਾਈਆਂ। ਇਸ ਕਰਕੇ ਧੂਰੀ ਦੇ ਲੋਕਾਂ ਨੂੰ ਮਾਣ ਹੈ ਸੀਐਮ ਸਾਹਿਬ ਤੇ ਔਰ ਆਸ ਹੈ ਪੂਰੇ ਪੂਰੇ ਪੰਜਾਬ ਦੇ ਲੋਕਾਂ ਨੂੰ ਕਿ ਸੀਐਮ ਸਾਹਿਬ ਪੰਜਾਬ ਦੇ ਲੋਕਾਂ ਲਈ ਕੰਮ ਦਿਲਚਸਪੀ ਨਾਲ।
ਇਸ ਵਕਤ ਮੌਜੂਦ ਨੇ ਨਰੇਸ਼ ਸਿੰਗਲਾ ਜੀ, ਜੋ ਕਿ ਬੁੱਧੀਜੀਵੀ ਸੈੱਲ ਦੇ ਪ੍ਰਧਾਨ ਨੇ। ਆਪਾਂ ਇਹਨਾਂ ਨਾਲ ਵੀ ਗੱਲ ਕਰਦੇ ਹਾਂ। ਪ੍ਰਧਾਨ ਜੀ, ਅੱਜ ਬਹੁਤ ਵੱਡਾ ਅੱਖਾਂ ਦਾ ਕੈਂਪ ਦਾ ਆਯੋਜਨ ਕੀਤਾ ਗਿਆ ਹੈ, ਇਹਦੇ ਨਾਲ ਲੋਕਾਂ ਦੀ ਕਿੰਨਾ ਕੁ ਤੁਸੀਂ ਸਮਝਦੇ ਹੋ ਭਲਾ ਹੋਊ?
ਬਹੁਤ ਵੱਡਾ ਭਲਾ ਜੀ ਇਹ। ਅਸੀਂ ਸਰਕਾਰ ਦੀ ਇਸ ਕਰਦੇ ਹਾਂ ਸਾਰੇ।
ਇਹ ਸਰਦਾਰ ਸੁਰਿੰਦਰ ਸਿੰਘ ਨਿੱਝਰ
ਸਤਿਕਾਰਯੋਗ ਸਾਧ ਸੰਗਤ ਜੀ, ਦੂਰ ਦੂਰ ਦੇ ਪਿੰਡਾਂ ਤੋਂ ਆਏ ਸਾਡੇ ਭੈਣੋ, ਭਰਾਵੋ, ਬਜ਼ੁਰਗੋ ਤੇ ਬੱਚਿਓ, ਸਾਰਿਆਂ ਨੂੰ ਮੇਰੇ ਵੱਲੋਂ ਤੇ ਸਰਦਾਰ ਸੁਰਿੰਦਰ ਸਿੰਘ ਜੀ ਨਿੱਝਰ ਵੱਲੋਂ ਬਹੁਤ ਬਹੁਤ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਤੇ, ਆਦਾਬ।
ਔਰ ਸਮਾਜ ਸੇਵੀ ਨੇਗੇ, ਉਹਨਾਂ ਦੀ ਸਾਰੀ ਟੀਮ ਹੈ, ਸੁਚੇਤ ਨੇ, ਸੇਵਾ ਕਰ ਰਹੇ ਨੇ। ਸਾਡੇ ਸਰਦਾਰ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ, ਉਹਨਾਂ ਦੀ ਅਗਵਾਈ ਦੇ ਵਿੱਚ ਆਪਣਾ ਡਾਕਟਰ ਗੁਰਪ੍ਰੀਤ ਮਾਨ ਜੀ ਪਹੁੰਚ ਰਹੇ ਨੇਗੇ, ਉਹਨਾਂ ਦੇ ਨਾਲ ਸਾਰੀ ਟੀਮ ਪਹੁੰਚ ਰਹੀ ਹੈ। ਉਹਨਾਂ ਦੀ ਰਹਿਨੁਮਾਈ ਦੇ ਵਿੱਚ ਅੱਜ ਬਹੁਤ ਵੱਡਾ ਇਹ ਕੈਂਪ ਲੱਗ ਰਿਹਾ ਹੈ। ਇਹ ਸਾਰੇ ਸੇਵਾ ਦਾ ਕੰਮ ਕਰ ਰਹੇ ਨੇਗੇ, ਜਿਸ ਤਰ੍ਹਾਂ ਸਿਲਾਈ ਮਸ਼ੀਨਾਂ ਦੇਣੀਆਂ, ਕੰਨਾਂ 'ਚ ਲਾਉਣ ਵਾਲੀਆਂ ਮਸ਼ੀਨਾਂ ਦੇਣੀਆਂ, ਟਰਾਈ ਸਾਈਕਲ ਦੇਣੇ ਔਰ ਅੱਖਾਂ ਦੀ ਚੈੱਕਅਪ ਕਰਨੀ, ਅੱਖਾਂ ਦੇ ਵਿੱਚ ਲੈਂਜ ਪਵਾਉਣੇ, ਇਹ ਸਾਰਾ ਸਰਦਾਰ ਨਿੱਝਰ ਸਿੰਘ ਜੋ ਆਪਣੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ, ਪੰਜਾਬ ਸਰਕਾਰ ਹੈ, ਉਹਨਾਂ ਦੀ ਹੀ ਪ੍ਰੇਰਨਾ ਦੇ ਨਾਲ ਇਹ ਅੱਜ ਬਹੁਤ ਵੱਡਾ ਕੈਂਪ ਲਾ ਰਹੇ ਨੇ।
ਤੁਸੀਂ ਸਾਰੇ ਜਾਣਦੇ ਹੋ ਕਿ ਸਰਦਾਰ ਸੁਰਿੰਦਰ ਸਿੰਘ ਨਿੱਝਰ ਜੀ ਨੇ ਇਹ ਕੈਂਪ ਜਿਹੜਾ ਲਗਾਇਆ ਹੈ, ਇਹ ਇਸ ਮੰਤਵ ਲਈ ਹੈ। ਇਹਦੇ ਬਾਰੇ ਜ਼ਿਆਦਾ ਜਾਣਕਾਰੀ ਤੁਹਾਨੂੰ ਅੱਜ ਦੇ ਹੋਸਟ, ਫਿਲਮ ਐਕਟਰ, ਟੀਵੀ ਤੇ ਜਿਨ੍ਹਾਂ ਨੂੰ ਤੁਸੀਂ ਪੀਟੀਸੀ ਦੇ ਸਾਰੇ ਆਪਣੇ ਬੱਚਿਆਂ ਦੇ ਸਿੰਗਿੰਗ ਪ੍ਰੋਗਰਾਮ ਦੇ ਹੋਸਟ ਦੇ ਤੌਰ ਤੇ ਦੇਖਦੇ ਹੋ, ਅੱਜ ਉਹ ਤੁਹਾਡੇ ਨਾਲ ਰੂਬਰੂ ਹੋਣਗੇ।
ਅਸੀਂ ਇਹਨਾਂ ਨੂੰ ਬਹੁਤ ਵਧਾਈਆਂ ਦਿੰਦੇ ਹਾਂ ਔਰ ਬਹੁਤ ਭਲੇ ਦਾ ਕੰਮ ਹੈ, ਬਹੁਤ ਸਮਾਜ ਸੇਵਾ ਦਾ ਕੰਮ ਕਰ ਰਹੇ ਨੇਗੇ। ਪਹਿਲਾਂ ਵੀ ਇਹਨਾਂ ਨੇ ਹਸਪੀਟਲ ਦੇ ਵਿੱਚ ਬਹੁਤ ਵੱਡੀ ਵੱਡੀ ਮਦਦ ਦਿੱਤੀ ਹੈ, ਧੂਰੀ ਦੇ ਵਿੱਚ ਮਸ਼ੀਨ ਦਿੱਤੀ ਹੈ ਅਲਟਰਾਸਾਊਂਡ ਦੀ ਇਹਨਾਂ ਨੇ। ਸੋ ਬਹੁਤ ਪਰਮਾਤਮਾ ਇਹਨਾਂ ਤੇ ਕਿਰਪਾ ਰੱਖੇ ਔਰ ਇਸ ਤਰ੍ਹਾਂ ਹੀ ਸੇਵਾ ਕਰਦਾ ਰਹੇ।
ਉਸ ਤੋਂ ਪਹਿਲਾਂ ਕਿ ਇੱਥੇ ਨਿੱਝਰ ਸਾਹਿਬ ਆਉਣ, ਮੈਡਮ ਗੁਰਪ੍ਰੀਤ ਜੀ ਆਉਣ, ਸ਼ਿਲਪਾ ਸ਼ੈਟੀ ਜੀ ਆਉਣ, ਹਿਮਾਂਸ਼ੂ ਰਾਣਾ ਜੀ ਆਉਣ, ਮੈਂ ਤੁਹਾਨੂੰ ਇੰਟਰੋਡਿਊਸ ਕਰਦਾ ਪੰਜਾਬ ਦੇ।
ਔਰ ਪੰਜਾਬ ਸਰਕਾਰ ਬਹੁਤ ਵਧੀਆ ਕੰਮ ਕਰ ਰਹੀ ਹੈ, ਪੂਰੇ ਪੰਜਾਬ ਦੇ ਵਿੱਚ ਜੋ ਹੈ ਆਮ ਆਦਮੀ ਪਾਰਟੀ ਡਿਵੈਲਪਮੈਂਟ ਦੇ ਕੰਮ ਕਰ ਰਹੀ ਹੈ। ਸੋ ਇਸ ਤਰ੍ਹਾਂ ਹੀ ਸਾਰਾ ਕੰਮ ਹੋਊਗਾ, ਆਪਾਂ ਨੂੰ ਸਾਰਿਆਂ ਨੂੰ ਸਾਥ ਦੇਣਾ ਚਾਹੀਦਾ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਮਿਹਰਬਾਨੀ।
ਗੁਪਤਾ ਜੀ, ਕਿਵੇਂ ਦੇਖਦੇ ਹੋ ਤੁਸੀਂ ਅੱਜ ਆਏ ਹੋ ਇਸ ਕੈਂਪ ਵਿੱਚ? How do you feel this?
ਮੈਨੂੰ ਸਮਝ ਆਉਂਦੀ ਹੈ ਪੰਜਾਬੀ।
Okay.
<laughs> सबको सबसे पहले ਸਤਿ ਸ੍ਰੀ ਅਕਾਲ ਔਰ ਸਾਰਿਆਂ ਨੂੰ मेरी तरफ से सॉरी कहना चाहूँगी और क्योंकि ट्रैफिक बहुत ਮਿਲਿਆ एंड 2.5 आवर्स का रास्ता ਸੀ, सो सॉरी आप लोगों को इंतज़ार करवाया। लेकिन आज का जो ये कैंप है, जो सुरिंदर सिंह निज्जर जी ऑर्गेनाइज करते हैं, पिछले 12 साल से करते आ रहे हैं, तो मैं सबसे पहले तो आपको अपलॉड करना चाहती हूँ रियली, क्योंकि क्या है, हम सब इंसान कर्म करते तो हैं लेकिन इतना नहीं कर पाते जितना आप कर रहे हैं। और जिस प्यार से, जिस निस्वार्थ तरीके से आप कर रहे हैं, ये जो आई डोनेशन कैंप है, एक दो चीज़ें नहीं, मैंने बोला कि क्या कर रहे हैं इस कैंप में, मैंने मैनेजर से पूछा तो उन्होंने इतनी बड़ी लिस्ट दी मुझे कि मुझे समझ नहीं आया मैं कहाँ से शुरू करूँ, कहाँ पे ख़त्म करूँ। तो everything from free eye checkups to free specs, eye operations। मैं पढ़ के इसीलिए बोल रही हूँ कि आपके थ्रू, प्रेस के थ्रू ये बात बाहर जानी चाहिए और इस मौके का लोग पूरा पूरा फ़ायदा उठाएं जहाँ पे उनको हेल्प की ज़रूरत हो। Free tricycles and chairs to handicaps, free sewing machines to poor ladies, scholarships he has done for budding sports personalities in the district. तो बहुत वैसे चैरिटेबल वर्क किया है इन्होंने एंड I really think कि आप जैसे लोगों की वजह से हमारा समाज जो है वो आगे बढ़ पा रहा है and it's really amazing, it's applaud worthy and please इस बात को आप लोगों तक पहुंचाइए। जिस दौरान ये कैंप चल रहा है, जितने लोग हैं जिनको आवश्यकता है इन सारी चीज़ों का, उन तक ये बात पहुंचाएं कि ये हो रहा है and they can avail of these things.
ਮੈਂ ਗੱਲ ਕਰਦਾ ਨਾ, ਜਦੋਂ ਆਪਣੀ ਟੀਮ ਨੇ ਨਾ, ਤੁਹਾਡੀ ਟੀਮ ਨੇ ਕੰਟੈਕਟ ਕੀਤਾ, ਉਹਨਾਂ ਨੇ ਬਤਾਇਆ ਵੀ ਇੱਦਾਂ ਦਾ ਸਾਰਾ ਆਪਾਂ ਪਤਾ ਲਗਾ ਰਹੇ ਹਾਂ, ਕੋਈ ਮਾਰਦੇ ਨੇ।
जी।
ਉਹਨੇ ਮੈਨੂੰ ਦੱਸਿਆ ਕਿ ਤੁਸੀਂ ਆਪਣਾ ਨਾ ਕਰਦੇ, which is very good.
जी। मैं कैसे ना कर दूँ, ये बताओ, मैं कैसे ना कर दूँ? इतना अच्छा काम हो रहा है, अगर उसकी सराहना ही नहीं, उसको आगे भी बढ़ाना चाहिए और अगर हम आर्टिस्ट उसको आगे कर सकते हैं तो why not? That's our duty.
Ma'am, Punjab में इतना बड़ा कैंप लगा रहे हैं, अभी आज तक किसी ने नहीं कैंप लगाया, कैसा लग रहा है आपको पंजाब में?
मुझसे पूछ रहे हैं आप?
हाँ जी।
मुझे बहुत अच्छा लग रहा है कि हम इस कैंप का हिस्सा बन पाए और मुझे ये अपॉर्चुनिटी दी गई है कि मैं यहाँ पे आज एक कैटलिस्ट बन पाऊँ, इस बात को मैं और लोगों तक पहुँचा पाऊँ, तो बहुत अच्छा लग रहा है। और नॉर्मली वो सिर्फ पंजाबी एक्टर्स और आर्टिस्ट को लेते हैं, इस बार कुछ अलग किया है उन्होंने।
सही सही बात है, ਅੱਗੇ ਇੱਦਾਂ ਹੁੰਦੀ ਹੈ।
लोगों को क्या क्या मैसेज दोगे मैम आप?
मैं क्या मैसेज दे सकती हूँ? उनसे पूछिए कि ये क्या मैसेज देना चाह रहे हैं।
ਦੇਖੋ ਅੱਜ
ਤੁਸੀਂ ਸਪੈਸ਼ਲ ਆਏ ਹੋ, ਤੁਹਾਡੇ ਵੱਲੋਂ ਕੀ ਮੈਸੇਜ ਹੈ?
मैसेज तो बस यही है कि आपके द्वारा और ज़्यादा लोग तक ये बात पहुँचे और जितने और है एनआरआईज हैं और ऐसे अगर काम कर सकते हैं, एनआरआईज ही क्यों, हमारे देश के भी जितने लोग हैं जो इस चैरिटी वर्क को आगे और बढ़ा सकते हैं, प्लीज़ आगे आइए और हाथ बढ़ाइए और do your Karam.
ਤੁਸੀਂ ਕਰੋਗੇ?
शिल्पा, पंजाबियों की दरियादिली के बारे में क्या कहना चाहेंगे?
Of course, मैं जो करती हूँ, मैं अपने लेवल पे करती हूँ, लेकिन मैं इतना नहीं कर सकती जो ये कर रहे हैं। और मुझे ऐसे लगता है कि ये प्रीमियम हो भी रहे हैं। I think his brand is one of the most leading brands in UK because of all the blessings.
Shilpa, say some words in Punjabi to our
ਕੀ ਸੁਣਨਾ ਚਾਹੋਗੇ ਤੁਸੀਂ?
ਪੰਜਾਬੀਆਂ ਦੇ ਬਾਰੇ ਕੀ ਕਹਿਣਾ ਚਾਹੋਗੇ, ਪੰਜਾਬੀਆਂ ਦੀ ਦਰਿਆਦਿਲੀ ਬਾਰੇ?
ਜੋ ਤੁਸੀਂ ਕਹਿਣਾ ਚਾਹੋ।
ਆ ਕੁੰਦਰਾ ਸਾਹਿਬ ਦੇ ਨਾਲ ਰਹਿ ਰਹਿ ਕੇ ਮੈਂ ਵੀ ਅੱਧੀ ਪੰਜਾਬਣ ਹੋ ਹੀ ਗਈ हूँ। ਮੈਨੂੰ ਪੰਜਾਬੀ ਪੂਰੀ तरह से समझ आती है।
ਐਮਐਲਏ ਸਾਹਿਬ, ਕੀ ਕਹਿਣਾ ਚਾਹੋਗੇ? ਨਿੱਝਰ ਸਾਹਿਬ ਨੇ ਹਲਕਾ ਸਨੌਰ ਲਈ
ਨਿੱਝਰ ਸਾਹਿਬ ਆਲ ਪੰਜਾਬ ਵਾਸਤੇ ਜੋ ਕਰਦੇ ਆ, NRI ਭਰਾਵਾਂ ਨੂੰ ਇੱਕ ਮੈਸੇਜ ਆਵੇ, ਜੋ ਨਿੱਝਰ ਸਾਹਿਬ ਨੇ ਜਿਵੇਂ ਇਹਨਾਂ ਨੇ ਕਿਹਾ ਵੀ ਸਾਰੀ ਜ਼ਿੰਦਗੀ ਕੰਮ ਕੀਤਾ ਤੇ ਹੁਣ ਮੈਂ ਆਪਣੇ ਬੱਚਿਆਂ ਨੂੰ ਸੈੱਟ ਕਰਕੇ ਵੀ ਜਿਹੜੀ ਮੇਰੀ ਲਾਈਫ ਆ, ਮੈਂ ਪੰਜਾਬ ਦੇ ਗਰੀਬਾਂ ਵਾਸਤੇ, ਲੋਕਾਂ ਵਾਸਤੇ ਆਪਣੀ ਇਹਨੂੰ ਲਾਉਣਾ ਚਾਹੁੰਦਾ ਜਿੰਨੀ ਵੀ ਪੂੰਜੀ ਆ। ਇਹ ਤਕਰੀਬਨ 5 ਕਰੋੜ ਰੁਪਈਆ ਹਰ ਸਾਲ ਗਰੀਬਾਂ ਦੇ ਘਰ ਬਣਾ ਕੇ ਦਿੰਦੇ ਨੇ। ਤਕਰੀਬਨ ਮੈਨੂੰ ਇਹਨਾਂ ਨੇ 1 ਕਰੋੜ ਰੁਪਈਆ ਸਾਡੇ ਜਿਹੜੇ ਸਕੂਲ, ਮੇਰੇ ਸਰਕਾਰੀ ਸਕੂਲਾਂ ਦੇ ਵਿੱਚ ਏਸੀ ਲੱਗ ਰਹੇ ਨੇ ਸਾਡੇ ਮੇਰੇ ਹਲਕੇ ਸਨੌਰ ਦੇ ਵਿੱਚ, 1 ਲੱਖ ਰੁਪਈਆ ਇਹਨਾਂ ਨੇ ਡੋਨੇਸ਼ਨ ਸਾਡੇ ਪਠਾਨ ਮਾਜਰਾ ਟਰਸਟ 'ਚ ਇਹਨਾਂ ਨੇ ਪਾਈ। ਮੈਂ ਇਹਨਾਂ ਦਾ ਧੰਨਵਾਦੀ ਵੀ ਹਾਂ। ਤੇ ਮੇਰੇ ਵੀ ਪਿਛਲੀ ਵਾਰੀ ਪਿਛਲੇ ਸਾਲ ਕੈਂਪ ਲਾਇਆ ਸੀ।